ਜੀ ਪਹਿਲਾਂ ਮੈਂ ਕੰਮ ਕੀਤਾ ਜੀ 2-3 ਹਜ਼ਾਰ ਤਨਖਾਹ 'ਤੇ। ਬਾਬਾ ਨੇ ਮੈਨੂੰ ਇੱਕ ਵਾਰੀ ਮੀਂਹ 'ਚ ਭੇਜਿਆ ਤੇ ਮੈਂ ਢੋਲੇ ਵਾਲੇ ਪੁਲ ਦੇ ਉੱਤੇ ਬੈਠ ਕੇ ਰੋਇਆ। ਤੇ ਮੈਂ ਸੋਚਿਆ, ਘਰਦਿਆਂ ਨੂੰ ਕਿਹਾ, ਮੈਂ ਕਿਹਾ ਕੰਮ ਤਾਂ ਕੋਈ ਕਰਨਾ ਹੀ ਪੈਣਾ ਬਈ। ਬਾਊ ਕਹਿੰਦਾ ਮੀਂਹ ਤੈਨੂੰ ਕੁਛ ਕਹਿੰਦਾ? ਮੈਂ ਜੀ ਫਿਰ ਘਰਦਿਆਂ ਨੂੰ ਕਿਹਾ ਚੱਲ ਬੀੜੀ ਖੋਖੇ ਦੀ ਸਿਗਰਟ ਲਾ ਲਾਂਗਾ, ਪਰ ਘਰਦੇ ਕਹਿੰਦੇ ਚਲੋ ਕੋਈ ਨਹੀਂ, ਟਾਈਮ ਸਾਰੋ ਤੁਸੀਂ। ਪਰਮਾਤਮਾ ਨੇ ਜੀ ਇਹੀ ਬਾਂਹ ਫੜੀ। ਪਹਿਲਾਂ ਨਿਊਟਰੀ ਕੁਲਚਾ ਲਾਉਂਦੇ ਸੀ ਹੌਲੀ ਹੌਲੀ ਕਰਕੇ, ਅਤੇ ਬਾਅਦ 'ਚੋਂ ਫਿਰ ਆਪਾਂ ਹੌਲੀ ਹੌਲੀ ਕੰਮ ਵਧਾਇਆ ਜੀ, ਕੜ੍ਹੀ ਚਾਵਲ, ਰਾਜਮਾਂਹ ਚਾਵਲ, ਸਾਰਾ ਕੰਮ ਛੱਡਤਾ ਜੀ। ਬਸ ਚਲੋ ਪਰਮਾਤਮਾ ਨੇ ਵਧੀਆ ਬਾਂਹ ਫੜੀ, ਆਪਣੇ ਪੰਜਾਬੀ ਭਰਾ ਵੀ ਆਉਂਦੇ ਆ।
ਭਾਜੀ ਬਹੁਤ ਵਧੀਆ, ਮੈਂ ਤਾਂ ਆਪਣੇ ਸਾਰੇ ਪਰਿਵਾਰ ਨੂੰ ਇੱਥੋਂ ਲਿਜਾ ਕੇ ਦਿੰਦਾ ਸਮਾਨ। ਨਿਊਟਰੀ ਕੁਲਚਾ, ਨਿਊਟਰੀ ਕੁਲਚਾ, ਹਾਂਜੀ, ਫੇਵਰੇਟ ਆਪਣਾ।
ਸਾਰਿਆਂ ਨੂੰ ਜੀ, ਪੰਜਾਬ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਭਾਜੀ। ਬਿੱਲਾ ਸਾਡਾ ਆਪਣਾ ਭਰਾ ਢੋਲੇ ਵਾਲੇ ਕੋਲ ਖੜ੍ਹਦਾ ਹੈ। ਅਤੇ ਮੈਂ ਜੀ 3 ਕੁ ਸਾਲ ਪਹਿਲਾਂ ਕੰਮ ਕੀਤਾ ਜੀ, ਅਤੇ 3 ਕੁ ਸਾਲ ਕੰਮ ਜਦੋਂ ਕੀਤਾ ਅਤੇ ਆਹ ਦਿਲੋਂ ਮੇਰੇ ਰੌਂਗਟੇ ਵੀ ਖੜ੍ਹੇ ਹੋ ਗਏ। ਅਤੇ 3 ਕੁ ਸਾਲ ਬਾਅਦ ਪਹਿਲਾਂ ਮੈਂ ਬਾਊ ਨੂੰ ਕਿਹਾ, ਮੈਂ ਕਿਹਾ ਬਾਊ ਜੀ ਮੈਨੂੰ ਤਨਖਾਹ ਵਧਾ ਦਿਓ। ਬਾਊ ਨੇ ਮੇਰੀ ਤਨਖਾਹ ਵਧਾਈ 3 ਸਾਲ 'ਚ 500।
ਕਾਹਦਾ ਕੰਮ ਕਾਹਦਾ ਕਰਦੇ ਸੀਗੇ ਫਿਰ?
ਮੈਂ ਮਾਰਕੀਟਿੰਗ ਦਾ ਕੰਮ ਕਰਦਾ ਸੀ, ਆਪਣਾ ਕੈਂਸਰ ਦੀ ਬੈਕ ਸਾਈਡ ਆ, ਸੁੰਦਰ ਸ਼ਾਮ ਫੈਕਟਰੀ ਹੈ ਜੀ।
ਅੱਛਾ ਜੀ।
ਅਤੇ ਉੱਥੇ ਮੈਂ ਕੰਮ ਕੀਤਾ, ਬਾਊ ਨੇ ਮੇਰੀ ਤਨਖਾਹ ਵਧਾਈ ਜੀ, 3 ਸਾਲਾਂ 'ਚ 500 ਰੁਪਈਆ ਵਧਾਇਆ ਉਹਨੇ ਮੇਰੀ ਤਨਖਾਹ। ਚਲੋ ਮੈਂ ਕਿਹਾ ਕੋਈ ਨਹੀਂ, ਚਲੋ ਕੰਮ ਕਰੀ ਜਾਂਦੇ ਆ। ਅਤੇ ਇੱਕ ਦਿਨ ਕੀ ਹੋਇਆ ਜੀ, ਮੀਂਹ ਪੈਂਦਾ ਪਿਆ ਸੀ ਅਤੇ ਬਾਊ ਦਾ ਲੰਚ ਟਾਈਮ ਹੋਇਆ ਹੋਇਆ ਸੀ, ਅਤੇ ਬਾਊ ਕਹਿੰਦਾ ਚੈੱਕ ਦੇ ਕੇ ਆਉਣਾ ਏਵਨ ਸਾਈਕਲ ਕੋਲ। ਮੈਂ ਕਿਹਾ ਚਲੋ ਚੈੱਕ ਦੇ ਆਉਂਦਾ ਹੈ। ਅਤੇ ਬਾਊ ਰੋਟੀ ਖਾਣ ਜਾਣ ਲੱਗਾ ਅਤੇ ਮੀਂਹ ਬੜਾ ਤੇਜ਼ ਪੈਂਦਾ ਪਿਆ ਸੀ, ਅਤੇ ਬਾਊ ਕਹਿੰਦਾ ਤੂੰ ਹਜੇ ਤੱਕ ਗਿਆ ਨਹੀਂ ਹੈਗਾ। ਮੈਂ ਕਿਹਾ ਬਾਊ ਜੀ ਮੀਂਹ ਪੈਂਦਾ ਪਿਆ। ਕਹਿੰਦਾ ਚੈੱਕ ਨੂੰ ਤੂੰ ਲਿਫਾਫੇ 'ਚ ਪਾ ਤੇ ਇਹਨੂੰ ਜਾ ਕੇ ਦੇ ਆ, ਮੀਂਹ ਤੈਨੂੰ ਥੋੜ੍ਹੀ ਕੁਛ ਕਹਿੰਦਾ ਪਿਆ। ਮੈਂ ਜੀ ਚੈੱਕ ਲਿਫਾਫੇ 'ਚ ਪਾ ਕੇ ਨਿਕਲਦਾ ਗਿਆ, ਪਰ ਮੀਂਹ 'ਚ ਮੈਨੂੰ ਪਤਾ ਮੇਰੇ ਨਾਲ ਕੀ ਹੋਇਆ ਕੀ ਨਹੀਂ ਹੋਇਆ, ਉਹ ਰੱਬ ਜਾਣਦਾ ਮੈਨੂੰ ਪਤਾ ਹੈ। ਉਸ ਦਿਨ ਮੀਂਹ 'ਚ ਬੈਠ ਕੇ ਅੱਧਾ ਘੰਟਾ ਘੰਟਾ ਰੋਜ਼ ਦਾ ਲਿਆ, ਤਾਂ ਮੈਂ ਕਹਿ ਤਾ ਪਰਮਾਤਮਾ ਨੌਕਰੀ ਇਸ ਤੋਂ ਬਾਅਦ ਆਹੀ ਮਹੀਨਾ ਕਰਨੀ, ਉਸ ਤੋਂ ਬਾਅਦ ਛੱਡ ਦੇਣੀ ਹੈ।
ਹੂੰ।
ਆਪਣੇ ਘਰਦਿਆਂ ਨੂੰ ਮੈਂ ਕਿਹਾ ਬੀੜੀ ਸਿਗਰਟ ਦੀ ਕੋਕੇ ਦਾ ਗੇੜੀ ਲਾਵਾਂ, ਚਾਹੇ 50 ਰੁਪਏ ਖੱਟਾਂ, ਆਪਦੀ ਜੇਬ 'ਚ ਤਾਂ ਆਉਂਗੇ।
ਹੂੰ।
ਚਲੋ ਜੀ ਇੱਦਾਂ ਕਰਦੇ ਕਰਦੇ ਘਰਦਿਆਂ ਨੇ ਬਾਂਹ ਹੌਲੀ ਹੌਲੀ ਫੜੀ, ਕਹਿੰਦੇ ਚੱਲ ਕੋਈ ਨਹੀਂ ਆਪਦਾ ਕੰਮ ਦੇਖਦੇ ਆ। ਹੌਲੀ ਹੌਲੀ ਕਰਦੇ ਜੀ ਕੁਲਚਿਆਂ ਦੀ ਗੇੜੀ ਲਈ।
ਹੂੰ।
ਪਹਿਲਾਂ ਚੀਮਾ ਚੌਂਕ ਲੱਗਦੀ ਸੀ, ਉੱਥੇ ਆਪਣੇ ਫਾਦਰ ਸਾਹਿਬ ਹੁੰਦੇ ਸੀ, ਉਹਨਾਂ ਦੀ ਐਕਸਪਾਇਰ ਹੋਣ ਤੋਂ ਬਾਅਦ ਫਿਰ ਮੈਂ ਇੱਧਰ ਲਾਈ ਸੀ। ਅਤੇ ਇੱਧਰ ਬਸ ਜੀ ਮੈਨੂੰ ਹੋ ਗਏ 12-13 ਸਾਲ ਹੋ ਗਏ ਆ, ਅਤੇ ਵਧੀਆ ਰਿਸਪੋਂਸ ਮਿਲਿਆ ਮੈਨੂੰ, ਆਪਣੇ ਪੰਜਾਬੀ ਭਰਾਵਾਂ ਨੇ ਦਿੱਤਾ ਜੀ। ਪਰਮਾਤਮਾ ਨੇ ਜੀ ਇਹੀ ਬਾਂਹ ਫੜੀ। ਪਹਿਲਾਂ ਨਿਊਟਰੀ ਕੁਲਚਾ ਲਾਉਂਦੇ ਸੀ ਹੌਲੀ ਹੌਲੀ ਕਰਕੇ, ਅਤੇ ਬਾਅਦ 'ਚੋਂ ਫਿਰ ਆਪਾਂ ਹੌਲੀ ਹੌਲੀ ਕੰਮ ਵਧਾਇਆ ਜੀ, ਕੜ੍ਹੀ ਚਾਵਲ, ਰਾਜਮਾਂਹ ਚਾਵਲ, ਅਤੇ ਹੌਲੀ ਹੌਲੀ ਹੁਣ ਆਪਾਂ ਚਿਕਨ ਦਾ ਵੀ ਕੰਮ ਸਟਾਰਟ ਕਰਾਂਗੇ ਜੀ। ਹੁਣ ਆਪਣੇ ਕੋਲ ਰਾਜਮਾਂਹ ਚਾਵਲ ਵੀ ਖਤਮ ਹੋ ਗਏ ਆ, ਨਿਊਟਰੀ ਕੁਲਚਾ ਪਿਆ ਹੋਇਆ ਜੀ।
ਹੂੰ। ਮਤਲਬ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕਰਦੇ?
ਅਤੇ ਮੈਨੂੰ ਜੀ ਕਰਦੇ ਨੂੰ ਇੱਥੇ 12-13 ਸਾਲ ਹੋ ਗਏ ਜੀ।
ਇੱਥੇ?
ਹਾਂਜੀ ਹਾਂਜੀ।
ਪਹਿਲਾਂ ਕਾਹਦੇ ਤੇ ਕਰਦੇ ਸੀਗੇ?
ਪਹਿਲਾਂ ਜੀ ਰੇਹੜੀ 'ਤੇ ਕਰਦਾ ਸੀ।
ਅੱਛਾ।
ਮਤਲਬ ਕੰਮ ਟੋਟਲੀ ਛੱਡ ਕੇ ਫਿਰ ਇਹ
ਸਾਰਾ ਕੰਮ ਛੱਡਤਾ ਜੀ, ਬਸ ਚਲੋ ਭਗਵਾਨ ਨੇ ਵਧੀਆ ਬਾਂਹ ਫੜੀ, ਆਪਣੇ ਪੰਜਾਬੀ ਭਰਾ ਵੀ ਆਉਂਦੇ ਆ।
ਕੁਕਿੰਗ ਵਗੈਰਾ ਕਿੱਦਾਂ?
ਕੁਕਿੰਗ ਜੀ ਵਾਈਫ ਕਰਦੇ ਆ।
ਉਹ ਸਾਰੇ ਵਾਈਫ ਤੁਹਾਡੀ ਬਣਾ ਕੇ ਦੇ ਦਿੰਦੇ, ਤੁਸੀਂ ਇੱਥੇ ਲਿਆ ਕੇ ਸਾਰੇ ਸਰਵ ਕਰਕੇ ਜਾਂਦੇ।
ਹਾਂਜੀ ਹਾਂ।
ਬਣਾ ਕੇ ਕੀ ਕੀ ਲੈ ਕੇ ਆਉਂਦੇ ਹੋ?
ਮੈਂ ਜੀ ਘਰੋਂ ਆਪਣਾ ਹੋਮਮੇਡ ਹੁੰਦਾ ਜੀ, ਰਾਜਮਾਂਹ ਚਾਵਲ ਹੁੰਦੇ ਆ, ਕੜੀ ਚਾਵਲ ਹੁੰਦੇ ਆ, ਨਿਊਟਰੀ ਕੁਲਚਾ ਹੁੰਦਾ ਜੀ, ਅਤੇ ਭਰਾਵਾਂ ਵਾਸਤੇ ਚਿਕਨ ਦੀ ਡਿਮਾਂਡ ਆਉਂਦੀ ਪਈ ਹੈ ਜੀ।
ਹੂੰ।
ਮੈਂ ਚਿਕਨ ਵੀ ਬਣਾਉਣਾ ਸਟਾਰਟ ਕਰੂੰਗਾ ਜੀ ਅਤੇ ਰੇਟ ਵੀ ਜੈਨੂਅਨ ਰੱਖੂੰਗਾ ਜੀ।
ਅੱਛਾ। ਅੱਛਾ ਜੀ।
ਹਾਂਜੀ।
ਤੇ ਜ਼ਿਆਦਾ ਰਿਸਪੌਂਸ ਕਿਸ ਚੀਜ਼ ਦਾ ਮਿਲਦਾ ਪਿਆ, ਚਾਵਲਾਂ ਦਾ ਜਾਂ?
ਰਾਜਮਾਂਹ ਚਾਵਲ ਦਾ ਜੀ, ਕੜੀ ਉਹ ਨਵੀਂ ਆਈਟਮ ਲਾਈ ਆ ਨਾ ਜੀ, ਉਹਦੇ ਕਰਕੇ।
ਅੱਛਾ ਜੀ।
ਪਹਿਲਾਂ ਭਰਾਵਾਂ ਨੂੰ ਨਿਊਟਰੀ ਕੁਲਚਾ ਖਿਲਾਉਂਦਾ ਸੀ।
ਇਹ ਸਾਰਾ ਫਿਰ ਕਿੰਨੀ ਕੁ ਕੁਆਂਟੀਟੀ 'ਚ ਲੈ ਕੇ ਆਉਂਦੇ ਹੋ ਤੁਸੀਂ?
ਕੁਆਂਟਿਟੀ 100-150 ਬੰਦੇ ਦਾ ਲੈ ਕੇ ਆਉਂਦਾ ਜੀ।
ਅੱਛਾ ਜੀ, ਲੱਗ ਜਾਂਦਾ ਇਸ ਟਾਈਮ ਤੱਕ, ਮਤਲਬ ਕਲੀਅਰ ਹੋ ਜਾਂਦਾ ਸਾਰਾ ਕੁਛ?
ਹਾਂਜੀ ਹਾਂਜੀ, ਕਲੀਅਰ ਹੋ ਜਾਂਦਾ ਜੀ।
ਠੀਕ ਹੈ। ਹੁਣ ਜ਼ਿਆਦਾ ਮਤਲਬ ਨਿਊਟਰੀ ਕੁਲਚਾ ਕਿੱਦਾਂ?
ਨਿਊਟਰੀ ਕੁਲਚਾ ਜੀ ਆਪਣੇ ਕੋਲ ਬਸ ਇਹ ਕੁਕਿੰਗ ਜੀ ਬਸ ਘਰ ਵਾਲੀ ਕਰਦੀ ਹੈ ਜੀ, ਬਸ ਨਾਲ ਮੈਂ ਸ਼ਾਮਲ ਹੋ ਜਾਂਦਾ, ਦੋਨੇ ਰਲ ਮਿਲ ਕੇ ਕਰਦੇ ਆ ਜੀ।
ਇਹ ਫਿਰ ਇਹਦੀ ਕੁਕਿੰਗ ਕਿੱਦਾਂ ਕਰਦੇ ਹੋ? ਅੱਛਾ ਜੀ, ਦੋਨੇ ਉਹ ਬਣਾ ਦਿੰਦੇ ਨੇ, ਫਿਰ ਤੁਸੀਂ ਇੱਥੇ ਆਣ ਕੇ ਸੇਲ ਕਰਦੇ ਹੋ।
ਹਾਂਜੀ, ਮੈਂ ਲਿਆ ਕੇ ਵੇਚਦਾ ਜੀ।
ਆਹ ਬਹੁਤ ਸੋਹਣਾ ਜੁਗਾੜ ਬਣਾਇਆ ਹੋਇਆ ਤੁਸੀਂ। ਇਹ ਫਿਰ ਕਦੋਂ ਦਿਮਾਗ 'ਚ ਆਇਆ ਵੀ ਇਹਨੂੰ ਇਹ ਕੋਈ ਗੱਡੀ ਖਰੀਦ ਕੇ ਬਣਾ ਲਈ?
ਬਸ ਜੀ ਐਂ ਆ, ਪਹਿਲਾਂ ਰਿਸਪੋਂਸ ਗਏ ਕੋਈ ਕਹੀ ਜਾਂਦਾ ਸੀ, ਕੋਈ ਦੇਖ ਕੇ ਬੰਦਾ ਖੜ੍ਹਦਾ, ਰੇਹੜੀ ਰੂੜੀਆਂ ਦੇਖ ਕੇ ਅਗਲਾ ਕਹਿੰਦਾ, ਅਸੀਂ ਸੋਚਿਆ ਕੋਈ ਨਵਾਂ ਜਿਹਾ ਕੰਮ ਕਰੀਏ ਜੀ, ਉਹਦੇ ਕਰਕੇ।
ਅੱਛਾ ਜੀ। ਫਿਰ ਇਹ ਦਿਮਾਗ ਦੇ ਵਿੱਚ ਆਈਡੀਆ ਆਇਆ।
ਹਾਂਜੀ ਹਾਂਜੀ, ਰੇਹੜੀ ਆਪਣੀ ਉਹ ਖੜ੍ਹੀ ਹੋਈ ਆ, ਪੁਰਾਣੀ ਕਿਸੇ ਨੂੰ ਦੇ ਦਿੱਤੀ ਆ, ਪਰਮਾਤਮਾ ਨੇ ਬਾਂਹ ਫੜੀ, ਚਲੋ ਜੀ ਹੁਣ ਆਹ ਲਾਈ ਹੋਈ ਆ, ਬਾਕੀ ਆ ਕੇ ਮੇਰਾ ਸਾਥ ਦਿਓ, ਪੰਜਾਬੀ ਭਰਾਵੋ। ਰਿਸਪੋਂਸ ਤਾਂ ਅੱਗੇ ਵਧੀਆ ਮਿਲਦਾ, ਥੋੜ੍ਹਾ ਹੋਰ ਸਾਥ ਦਿਓ।
ਭਾਜੀ ਬਹੁਤ ਵਧੀਆ, ਮੈਂ ਤਾਂ ਆਪਣੇ ਸਾਰੇ ਪਰਿਵਾਰ ਨੂੰ ਇੱਥੋਂ ਲਿਜਾ ਕੇ ਦਿੰਦਾ ਸਮਾਨ।
ਲਿਫਾਫਾ ਲਿਆ ਦਿਓ, ਚਮਚੇ ਲਿਆ ਦਿਓ।
ਕੀ ਚੀਜ਼ ਤੁਹਾਡੀ ਇਹਨਾਂ ਦੀ ਕਿਹੜੀ ਚੀਜ਼ ਵਧੀਆ ਲੱਗਦੀ?
ਇਹਨਾਂ ਦੀ ਮੇਨ ਤਾਂ ਚਟਨੀ ਆ ਜੀ, ਚਟਨੀ ਨਾਲ ਹੀ ਸਾਰਾ ਕੁਝ ਹੁੰਦਾ। ਚਟਨੀ ਵਧੀਆ ਤਾਂ ਐਟੋਮੈਟਿਕ ਹੀ ਸਮਾਨ ਸਾਰਾ ਵਧੀਆ। ਇਕੱਲੀ ਸਬਜ਼ੀ ਨਾਲ ਨਹੀਂ ਟੇਸਟ ਬਣਦਾ ਹੁੰਦਾ, ਨਾਲ ਅਲੱਗ ਤੋਂ ਜਿਹੜਾ ਸਿਸਟਮ ਹੁੰਦਾ ਉਹ ਵਧੀਆ ਲੱਗਦਾ।
ਡੇਲੀ ਆਉਂਦੇ ਹੋ ਤੁਸੀਂ?
ਹਾਂ, ਡੇਲੀ ਰੂਟੀਨ ਜਾਂਦਾ ਮੈਂ।
ਰੂਟੀਨ ਦੇ ਵਿੱਚ ਮਤਲਬ ਕੀ ਚੀਜ਼ ਖਾਂਦੇ ਹੋ ਜ਼ਿਆਦਾਤਰ, ਨਿਊਟਰੀ ਕੁਲਚਾ ਜਾਂ
ਹਾਂਜੀ ਹਾਂਜੀ। ਨਿਊਟਰੀ ਕੁਲਚਾ, ਨਿਊਟਰੀ ਕੁਲਚਾ।
ਫੇਵਰੇਟ ਆ?
ਹਾਂਜੀ, ਫੇਵਰੇਟ ਆਪਣਾ।